ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਵਿਖੇ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਵੱਖ-ਵੱਖ ਪਿੰਡਾਂ ਵਿੱਚ ਪਹੁੰਚੇ ਤੇ ਰਾਵੀ ਦਰਿਆ ਕਿਨਾਰੇ ਪਿੰਡਾਂ ਦਾ ਦੌਰਾ ਕੀਤਾ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੌਰਾਨ ਹਲਕਾ ਭੋਆ ਦੇ ਪਿੰਡ ਖੁਸ਼ੀਨਗਰ ਵਿਖੇ ਰਾਵੀ ਦੇ ਪਾਣੀ ਦੀ ਮਾਰ ਨਾਲ ਸੜਕ ਦਾ ਇੱਕ ਬਹੁਤ ਵੱਡਾ ਹਿੱਸਾ ਜ਼ਮੀਰ ਹੋ ਗਿਆ ਸੀ, ਜਿਸ ਨੂੰ ਠੀਕ ਕਰਵਾਉਣ ਦੇ ਲਈ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਵੱਲੋਂ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ 12 ਵਜੇ ਦੇ ਕਰੀਬ ਕੈਬਨਿਟ ਮੰਤਰੀ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਕੱਲ੍ਹ ਇੱਕ ਮੀਟਿੰਗ ਡੀਸੀ ਕੰਪਲੈਕਸ ਵਿਖੇ ਅਧਿਕਾਰੀਆਂ ਨਾਲ ਕੀਤੀ ਗਈ ਸੀ ਅਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ। ਇੱਕ ਹਫ਼ਤੇ ਵਿੱਚ ਹੜ੍ਹਾਂ ਨਾਲ ਹੋਏ ਲੋਕਾਂ ਦੇ ਘਰਾਂ, ਦੁਕਾਨਾਂ ਸਣੇ ਜ਼ਮੀਨਾਂ ਅਤੇ ਫਸਲਾਂ ਦਾ ਮੁਆਇਨਾ ਕਰਕੇ ਜਲਦ ਤੋਂ ਜਲਦ ਰਿਪੋਰਟ ਉਹਨਾਂ ਨੂੰ ਭੇਜੀ ਜਾਵੇ, ਤਾਂ ਜੋ ਨੁਕਸਾਨੇ ਲੋਕਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾ ਸਕੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਇੱਕ ਵਿਅਕਤੀ ਦੇ ਹੋਏ ਨੁਕਸਾਨ ਦੀ ਭਰਪਾਈ ਕਰੇਗੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
March ਪੂਰਾ ਪੰਜਾਬ ਹੀ ਬੜਾ ਅਫੈਕਟਡ ਆ ਔਰ ਮੇਰਾ ਹਲਕਾ ਭੋਆ ਖਾਸ ਕਰਕੇ ਜਿੱਥੇ ਅੱਜ ਅਸੀਂ ਖੜ੍ਹੇ ਆ, ਖੁਸ਼ੀ ਨਗਰ ਔਰ ਜਿਹੜਾ ਨੰਗਲ, ਮਤਲਬ ਮਾਨ ਨੰਗਲ ਪਿੰਡ ਆ, ਉਹਦੇ ਦਰਮਿਆਨ ਰਾਵੀ ਦਾ ਇੱਕ ਹਿੱਸਾ ਜਿਹਨੂੰ ਰਾਵੀ ਕਹਿੰਦੇ ਆ, ਉਹਦੇ ਪਾਣੀ ਕਰਕੇ ਸਾਡੀ ਸੜਕ ਦੇ ਵਿੱਚ ਪਾੜ ਪਿਆ, ਕਾਫੀ ਵੱਡਾ ਪਾੜ ਪਿਆ। ਸੋ ਮੈਨੂੰ ਵਿਜੇ ਕੁਮਾਰ ਦਾ ਜਿਹੜਾ ਫੋਨ ਆਇਆ ਸੀਗਾ ਵੀ ਇੱਦਾਂ ਤੁਸੀਂ ਆਓ ਮੌਕਾ ਦੇਖੋ, ਸੋ ਮੈਂ ਅੱਜ ਆਇਆ ਔਰ ਜਲਦੀ ਇਹਨੂੰ ਜਿਹੜਾ ਪੂਰਨ ਦਾ ਮੈਂ ਇਹਨਾਂ ਨਾਲ ਵਿਸ਼ਵਾਸ ਦਵਾ ਕੇ ਜਾ ਰਿਹਾ। ਸੋ ਲਗਾਤਾਰ ਜਿੱਥੇ ਜਿੱਥੇ ਵੀ ਬਾੜ੍ਹ ਦੇ ਪਾਣੀ ਨੇ ਤਬਾਹੀ ਕੀਤੀ ਹੈ, ਉਸ ਤਬਾਹੀ ਨੂੰ ਜਿਹੜਾ ਆਇਆ ਉਹ ਕਰਨ ਦੇ ਲਈ, ਕਵਰ ਕਰਨ ਦੇ ਲਈ, ਉਹਦਾ ਭਰਪਾਈ ਕਰਨ ਦੇ ਲਈ ਵੱਖ-ਵੱਖ ਸਾਈਡਾਂ ਤੋਂ ਕੰਮ ਚੱਲ ਰਿਹਾ। ਫਸਲਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਸੜਕਾਂ ਦਾ ਨੁਕਸਾਨ ਹੋਇਆ, ਪੁਲਾਂ ਦਾ ਹੋਇਆ, ਚਾਰੇ ਦਾ ਹੋਇਆ। ਸੋ ਘਰਾਂ ਦਾ, ਵੱਡੀ ਮਾਤਰਾ 'ਚ ਘਰ ਵੀ ਡਿੱਗੇ ਆ, ਡੈਮੇਜ ਹੋਏ ਆ। ਸੋ ਜਿਹੜਾ ਜਿਹੜਾ ਨੁਕਸਾਨ ਹੋਇਆ, ਅਸੀਂ ਕੱਲ੍ਹ ਹੀ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਆਦੇਸ਼ ਦਿੱਤੇ ਆ ਵੀ ਹਫ਼ਤੇ ਦੇ ਅੰਦਰ ਅੰਦਰ ਸਪੈਸ਼ਲ ਗਰਦੌਰੀਆਂ ਕਰਕੇ ਸਰਕਾਰ ਨੂੰ ਭੇਜੀਆਂ ਜਾਣ, ਕਿਹੜੇ ਕਿਹੜੇ ਪਿੰਡ 'ਚ ਕਿਹੜਾ ਕਿਹੜਾ ਨੁਕਸਾਨ ਹੋਇਆ। ਸੋ ਅੱਜ ਇੱਥੇ ਆਏ ਆ, ਪੁਲ 'ਚ ਪਾੜ ਪਿਆ, ਇਹ ਵੀ ਅਸੀਂ ਇੱਕ ਅੱਧੇ ਦਿਨ 'ਚ ਜਲਦੀ ਇਹਨੂੰ ਕੰਪਲੀਟ ਕਰਕੇ ਲੋਕਾਂ ਦੀ ਆਵਾਜਾਈ ਸ਼ੁਰੂ ਕਰ ਦੇਣੀ ਹੈ। ਬਾਕੀ ਤਾਂ ਸੜਕਾਂ ਮਨਜ਼ੂਰ ਹੋਈਆਂ ਨੇ, ਇਹਨਾਂ ਦੀ ਜਿਹੜੀ ਉਹ ਰਿਪੇਅਰ ਦਾ ਕੰਮ ਜਿਹੜਾ ਉਹ ਵੀ ਜਲਦੀ ਆਪਾਂ ਕਰਾਵਾਂਗੇ। ਸੋ ਜਿੱਥੇ ਜਿੱਥੇ ਵੀ ਕੋਈ ਇਸ ਕਿਸਮ ਦਾ ਡੈਮੇਜ ਹੋਇਆ, ਉਹਨੂੰ ਪੂਰਾ ਕਰਨ ਦੇ ਲਈ ਅਸੀਂ ਕੰਮ ਕਰ ਰਹੇ ਹਾਂ।